Dasuya 'ਚ ਵੱਡੇ ਪਤੰਗਬਾਜ਼ਾਂ ਦੀ ਅੱਜ ਇੱਕ ਵੱਡੀ ਹੰਗਾਮੀ ਮੀਟਿੰਗ ਹੋਈ। ਇਸ ਵਿੱਚ ਬਸੰਤ ਪੰਚਮੀ ਨੂੰ ਲੈ ਕੇ ਵੱਡੇ ਫੈਸਲੇ ਕੀਤੇ ਗਏ, ਜਿਸ ਦੀ ਕਿ ਗੁਪਤ ਸੂਚਨਾ ਸਾਡੇ ਦਸੂਹਾ ਵਾਲੇ ਸੂਤਰਾਂ ਨੇ ਸਾਨੂੰ ਦੱਸੀ। ਅੱਜ ਸਵੇਰ ਤੋਂ ਹੀ ਪੈ ਰਹੇ ਮੀਂਹ ਦੇ ਕਾਰਨ ਪਤੰਗਬਾਜ਼ਾਂ ਵਿੱਚ ਨਿਰਾਸ਼ਾ ਪਾਈ ਜਾ ਰਹੀ ਸੀ। ਇਲਾਕੇ ਦੇ ਵੱਡੇ ਪਤੰਗਬਾਜ਼ਾਂ ਨੇ ਵੱਡੀ ਗਿਣਤੀ ਦੇ ਵਿੱਚ ਪਤੰਗ ਤੇ ਡੋਰਾਂ ਖਰੀਦੀਆਂ ਹੋਈਆਂ ਸਨ। ਇੱਥੋਂ ਤੱਕ ਕਿ ਡੀਜੇ ਵਾਲਿਆਂ ਨੂੰ ਵੀ ਬੁੱਕ ਕੀਤਾ ਗਿਆ ਸੀ। ਸਾਰਿਆਂ ਨੂੰ ਉਮੀਦ ਸੀ ਕਿ ਬਾਰਾਂ ਵਜੇ ਤੋਂ ਬਾਅਦ ਧੁੱਪ ਚੜ੍ਹ ਜਾਵੇਗੀ ਅਤੇ ਪਤੰਗਬਾਜ਼ ਅੱਜ ਸਵੇਰ ਤੋਂ ਹੀ ਅਰਦਾਸ ਕਰ ਰਹੇ ਸਨ ਕਿ ਮੀਂਹ ਹਟ ਜਾਵੇ, ਪਰੰਤੂ ਮੀਂਹ ਨਾ ਹਟਣ ਦੇ ਕਾਰਨ ਪਤੰਗਬਾਜ਼ਾਂ ਦੇ ਅੱਜ ਇੱਕ ਹੰਗਾਮੀ ਮੀਟਿੰਗ ਸੱਦੀ। ਆਪਣਾ ਨਾਮ ਨਸ਼ਰ ਨਾ ਕਰਨ ਦੀ ਸ਼ਰਤ ਦੇ ਉੱਤੇ ਇੱਕ ਸੂਤਰ ਨੇ ਦੱਸਿਆ ਕਿ ਅੱਜ ਸਵੇਰ ਤੋਂ ਹੀ ਪੈ ਰਹੇ ਭਾਰੀ ਮੀਂਹ ਦੇ ਕਾਰਨ ਉਹਨਾਂ ਨੂੰ ਭਾਰੀ ਨਿਰਾਸ਼ਾ ਹੋਈ ਹੈ, ਪਰ ਉਹ ਪਤੰਗ ਚੜਾਉਣ ਤੋਂ ਪਿੱਛੇ ਨਹੀਂ ਹਟਣਗੇ। ਉਹਨਾਂ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ ਹਨ, ਜਿਸ ਵਿੱਚ ਪਹਿਲਾ ਫੈਸਲਾ ਇਹ ਹੈ ਕਿ ਜੋ ਵੀ ਚਾਈਨਾ ਡੋਰ ਦੀ ਵਰਤੋਂ ਕਰੇਗਾ, ਉਸ ਦਾ ਬਾਈਕਾਟ ਕੀਤਾ ਜਾਵੇਗਾ ਤੇ ਉਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਜਾਵੇਗੀ। ਦੂਸਰਾ ਫੈਸਲਾ ਇਹ ਕੀਤਾ ਗਿਆ ਕਿ ਹੁਣ ਬਸੰਤ ਪੰਚਮੀ ਐਤਵਾਰ ਵਾਲੇ ਦਿਨ ਮਨਾਈ ਜਾਵੇਗੀ ਅਤੇ ਉਹ ਸਾਰੇ ਪਤੰਗਬਾਜ਼ਾਂ ਦੋਸਤਾਂ ਤੇ ਬੱਚਿਆਂ ਨੂੰ ਅਪੀਲ ਕਰਦੇ ਹਨ ਕਿ ਹੁਣ ਐਤਵਾਰ ਦੇ ਦਿਨ ਪਤੰਗ ਚੜਾਏ ਜਾਣ, ਤਾਂ ਜੋ ਇੱਕ ਦੂਜੇ ਨਾਲ ਪੇਚਾ ਪਾਇਆ ਜਾ ਸਕੇ। ਉਹਨਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਐਤਵਾਰ ਦੇ ਦਿਨ ਧੁੱਪ ਚੜ੍ਹ ਜਾਵੇ ਤੇ ਉਹ ਦਿਨ ਵੀ ਖਰਾਬ ਨਾ ਹੋਵੇ।